ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ। ਮੇਰੇ ਨਾਲ ਇਸ ਵਕਤ ਇੱਕ ਵਾਰ ਫੇਰ ਤੋਂ ਲਾਈਨ ਤੇ ਜੁੜੇ ਹੋਏ ਆ ਜਸਬੀਰ ਸਿੰਘ ਭੱਟੀ ਸਾਹਿਬ। ਹੁਣ ਭੱਟੀ ਸਾਹਿਬ ਦੀ ਸਾਨੂੰ ਦੁਬਾਰਾ ਇਸ ਕਰਕੇ ਲੋੜ ਪੈ ਗਈ ਬਈ ਅੱਜ jathedar kuldeep singh gargaj, ਜਿਹੜੇ ਕਾਰਜਕਾਰੀ ਜਥੇਦਾਰ ਆ ਅਕਾਲ ਤਖਤ ਸਾਹਿਬ ਦੇ, ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ, ਇਹਨਾਂ ਦੋਵਾਂ ਨੂੰ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਆ ਉਹਨਾਂ ਨੇ ਤਨਖਾਹੀਆ ਕਰਾਰ ਕਰ ਦਿੱਤਾ ਤੇ ਨਾਲ ਦੀ ਨਾਲ ਹੀ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ। ਦਰਅਸਲ ਅੱਜ ਇਹ ਸਭ ਕੁਝ ਵਾਪਰਿਆ ਕਿਉਂ? ਜਿੱਥੇ ਇੱਕ ਪਾਸੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਤਰਤਾ ਹੁੰਦੀ ਆ ਸਿੰਘ ਸਾਹਿਬਾਨਾਂ ਦੀ, ਜਿਹਦੇ ਵਿੱਚ jathedar kuldeep singh gargaj ਜਿਹੜੇ ਆ ਉਹ ਇੱਕ ਪਾਸੇ ਤਾਂ ਢੱਡਰੀਆਂ ਵਾਲੇ ਨੂੰ ਇਹ ਇਜਾਜ਼ਤ ਦਿੰਦੇ ਆ ਬਈ ਉਹ ਇੱਕ ਵਾਰ ਫੇਰ ਤੋਂ ਆਪਣੇ ਧਾਰਮਿਕ ਸਮਾਗਮ ਕਰ ਸਕਦੇ ਆ। ਦੂਸਰੇ ਪਾਸੇ ਬੜੀ ਅਹਿਮ ਗੱਲ ਹੁੰਦੀ ਹੈ ਜਿਹਦੇ ਉੱਤੇ ਅਸੀਂ ਪਹਿਲੇ ਪ੍ਰੋਗਰਾਮ 'ਚ ਖੁੱਲ੍ਹ ਕੇ ਚਰਚਾ ਵੀ ਕੀਤੀ ਹੈ ਕਿ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਰੇ ਮਸਕੀਨ ਦੀਆਂ ਸੇਵਾਵਾਂ ਜਿਹੜੀਆਂ ਉਹ ਬਹਾਲ ਕਰ ਦਿੱਤੀਆਂ ਜਾਂਦੀਆਂ। ਹੁਣ ਜਦੋਂ ਰਣਜੀਤ ਸਿੰਘ ਗੌਰੇ ਮਸਕੀਨ ਹੋਣਾਂ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਂਦੀਆਂ ਤਾਂ ਉਸ ਤੋਂ ਬਾਅਦ ਜਿਹੜਾ ਅਸੀਂ ਪਹਿਲਾਂ ਵੀ ਪ੍ਰੋਗਰਾਮ ਕੀਤਾ ਉਹਦੇ ਵਿੱਚ ਵੀ ਇਹੀ ਚਰਚਾ ਕੀਤੀ ਵੀ ਇਹਦੇ ਪਿੱਛੇ ਮਨਸ਼ਾ ਕੀ ਹੈ, ਕਿਉਂਕਿ ਜਥੇਦਾਰ ਰਣਜੀਤ ਸਿੰਘ ਗੌਰੇ ਮਸਕੀਨ ਜਿਹੜੇ ਆ ਇਹ ਦੱਸਿਆ ਜਾਂਦਾ ਵੀ ਇਹ ਇੱਕ ਵਾਰ ਫੇਰ ਤੋਂ ਜਥੇਦਾਰ ਅਕਾਲ ਤਖਤ ਸਾਹਿਬ ਬਣਨਾ ਚਾਹੁੰਦੇ ਆ। ਉਹਦਾ ਕਾਰਨ ਇਹ ਆ ਵੀ ਇਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੂਰਨ ਤੌਰ ਦੇ ਉੱਤੇ ਸੇਵਾਵਾਂ ਕੋਈ ਵੀ ਨਹੀਂ ਨਿਭਾ ਰਿਹਾ। ਕਾਰਜਕਾਰੀ ਤੌਰ ਦੇ ਉੱਤੇ ਇਸ ਵਕਤ kuldeep singh gargaj ਜਿਹੜੇ ਆ ਉਹ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਅਚਾਨਕ ਅਜਿਹਾ ਕੀ ਵਾਪਰਦਾ ਵੀ ਇਹ ਸਾਰੀ ਜਿਹੜਾ ਸੁਣਵਾਈ ਹੁੰਦੀ ਆ ਉੱਥੇ ਜਦੋਂ ਇਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਮਤੇ ਜਿਹੜੇ ਪਾਸ ਹੁੰਦੇ ਆ, ਇਹ ਦੁਪਹਿਰ ਕੁ ਵੇਲੇ ਸਾਰਾ ਕਬਜ਼ ਜਿਹੜਾ ਇਹ ਸਮਾਪਤ ਹੋ ਜਾਂਦਾ, ਪਰ ਸ਼ਾਮ ਆਉਂਦਿਆਂ ਆਉਂਦਿਆਂ ਜਿਨ੍ਹਾਂ ਜਥੇਦਾਰ ਸਾਹਿਬਾਨਾਂ ਨੇ ਇਹ ਆਦੇਸ਼ ਦਿੱਤੇ, ਇਹ ਫਰਮਾਨ ਦਿੱਤੇ, ਉਹਨਾਂ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਜਾਂਦਾ। ਸੋ ਇਹ ਸਭ ਕੁਝ ਜੋ ਕੁਝ ਵਾਪਰਿਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਅਸੀਂ ਭੱਟੀ ਸਾਹਿਬ ਤੋਂ ਸਮਝਦੇ ਹਾਂ ਵੀ ਅਚਾਨਕ ਸ਼ਾਮ ਵੇਲੇ ਆ ਕੀ ਹੋ ਗਿਆ, ਕਿਉਂਕਿ ਪਹਿਲੇ ਪ੍ਰੋਗਰਾਮ ਦੇ ਵਿੱਚ ਅਸੀਂ ਖੁੱਲ੍ਹ ਕੇ ਉਹ ਸਾਰੇ ਸਮਾਗਮ ਦੀ ਜਿਹੜੀ ਚਰਚਾ ਕਰ ਚੁੱਕੇ ਹਾਂ। ਆਓ ਗੱਲਬਾਤ ਕਰਦੇ ਹਾਂ ਭੱਟੀ ਸਾਹਿਬ ਨਾਲ। ਭੱਟੀ ਸਾਹਿਬ ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਭੱਟੀ ਸਾਹਿਬ, ਅਜੇ ਪਹਿਲਾ ਜਿਹੜਾ ਅਸੀਂ ਪ੍ਰੋਗਰਾਮ ਕੀਤਾ ਉਹ ਅਜੇ YouTube ਤੇ ਮੈਂ ਕਿਹਾ ਪਤਾ ਨਹੀਂ ਚੜ੍ਹ ਗਿਆ ਕਿ ਨਹੀਂ ਚੜ੍ਹਿਆ, ਤੇ ਆਹ ਖਬਰ ਸਾਹਮਣੇ ਆ ਗਈ ਵੀ jathedar kuldeep singh gargaj ਜਥੇਦਾਰ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਔਰ ਤਨਖਾਹੀਆ ਕਰਾਰ ਕੀਤਾ ਗਿਆ ਤਖਤ ਸ਼੍ਰੀ ਪਟਨਾ ਸਾਹਿਬ ਦੀ ਕਮੇਟੀ ਵੱਲੋਂ, ਤੇ ਨਾਲ ਦੀ ਨਾਲ ਹੀ ਸੁਖਬੀਰ ਬਾਦਲ ਨੂੰ ਵੀ ਤਲਬ ਕੀਤਾ ਗਿਆ, ਸਪਸ਼ਟੀਕਰਨ ਮੰਗਿਆ ਗਿਆ। ਇਹ ਸਾਰਾ ਮਾਮਲਾ ਕੀ ਬਣਿਆ ਜੀ? ਜਦੋਂ ਤੱਕ ਅਸੀਂ ਪ੍ਰੋਗਰਾਮ ਕਰ ਰਹੇ ਸੀ ਉਦੋਂ ਤੱਕ ਤਾਂ ਉਹੀ ਖਬਰਾਂ ਸੀ ਜੋ ਅਸੀਂ ਕਰ ਰਹੇ ਸੀਗੇ ਵੀ ਗੌਰੇ ਮਸਕੀਨ ਜਥੇਦਾਰ ਅਕਾਲ ਤਖਤ ਹੋ ਸਕਦੇ ਆ, ਢੱਡੀਆਂ ਵਾਲੇ ਜਿਹੜੇ ਆ ਉਹਨਾਂ ਦਾ ਰਾਜੀਨਾਮਾ ਧੂੰਆਂ ਦੇ ਨਾਲ ਕਰਵਾਉਣ ਵਾਲੀ ਗੱਲ ਆ ਵੀ ਉਹ ਮੁੜ ਕੇ ਪ੍ਰਚਾਰ ਕਰਨ, ਤੇ ਅਚਾਨਕ ਕੀ ਵਾਪਰ ਗਿਆ ਜੀ?
ਐਕਚੁਅਲੀ ਬੇਸਿਕਲੀ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਗੌਰੇ ਮਸਕੀਨ ਦਾ ਜਿਹੜਾ ਪਿਛੋਕੜ ਕੋਈ ਇੰਨਾ ਬਹੁਤਾ ਸਾਫ਼ ਨਹੀਂ।
ਇਹਦੇ ਬਿਲਕੁਲ ਪਿਛੋਕੜ 'ਚ ਮੈਂ ਜਾਵਾਂ ਤੇ ਅੱਧਾ ਘੰਟਾ ਲੱਗ ਜੂ ਗੱਲ ਕਰਨ ਵਾਸਤੇ, ਆਪਾਂ ਉੱਧਰ ਨਹੀਂ ਜਾਵਾਂਗੇ। ਆਪਾਂ ਹੁਣ ਜਿਹੜੀ ਬਕਾਇਦਾ ਤੌਰ ਤੇ ਅੱਜ ਅਕਾਲ ਤਖਤ ਤੋਂ ਕਾਰਵਾਈ ਕੀਤੀ ਗਈ ਆ, ਇਹ ਸਪਸ਼ਟ ਆ ਵੀ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਉਹਨਾਂ ਨੂੰ ਜਿਹੜੀ ਆ ਨਰੋਲ ਕਲੀਨ ਚਿੱਟ ਦਿੱਤੀ ਗਈ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਇਹ ਗੱਲ ਤੁਸੀਂ ਪਹਿਲੇ ਪ੍ਰੋਗਰਾਮ 'ਚ ਵੀ ਕਹੀ ਸੀ ਵੀ ਹੋ ਸਕਦਾ ਇਹ ਸਾਰੇ ਜਿਹੜੇ ਮਤੇ ਆ ਉੱਥੋਂ ਆਏ ਹੋਣ।
ਬਿਲਕੁਲ। ਇਹਦੇ ਵਿੱਚ ਕੀ ਕੀਤਾ ਗਿਆ ਵੀ ਜਿਹੜੀ ਪਟਨਾ ਸਾਹਿਬ ਦੀ ਕਮੇਟੀ ਨੂੰ ਤਲਬ ਕੀਤਾ ਗਿਆ, ਉੱਥੇ ਗੁਰਦਿਆਲ ਸਿੰਘ ਨੂੰ ਤਲਬ ਕੀਤਾ ਗਿਆ, ਬਲਦੇਵ ਸਿੰਘ ਨੂੰ ਤਲਬ ਕੀਤਾ ਗਿਆ। ਕਿਉਂ ਬਈ? ਬਲਦੇਵ ਸਿੰਘ ਦੇ ਉੱਤੇ ਪਹਿਲਾ ਆਦੇਸ਼ ਜਾਰੀ ਕੀਤਾ ਗਿਆ ਸੀ ਵੀ ਹੈੱਡ ਗ੍ਰੰਥੀ ਆ ਤੇ ਇਹਨੂੰ ਪੰਜ ਬਾਣੀਆਂ ਦਾ ਪਾਠ ਕੰਠ ਨਹੀਂ। ਪਹਿਲਾਂ ਵੀ ਆਦੇਸ਼ ਜਾਰੀ ਹੋਏ ਸੀ ਵੀ ਉਹਦੀ ਇੱਕ ਵੀਡੀਓ ਬਣਾ ਕੇ ਪਾਠ ਕਰਦਿਆਂ ਦੀ ਜਿਹੜੀ ਕੰਠ ਹੋਵੇ ਉਹ ਤੁਹਾਨੂੰ ਭੇਜੋ, ਲੇਕਿਨ ਅਜੇ ਤੱਕ ਨਹੀਂ ਭੇਜੀ ਗਈ। ਇਹ ਉਹ ਕਮੇਟੀ ਦਾ ਕੰਮ ਆ। ਜਥੇਦਾਰ ਕੋਲ ਸ਼ਿਕਾਇਤ ਆਈ ਹੈ ਤੇ ਉਹਨਾਂ ਨੇ ਕਮੇਟੀ ਨੂੰ ਇਨਫੋਰਮ ਕਰਨਾ ਪਿਆ, ਸ਼ਿਕਾਇਤ ਇਹਦਾ ਨਿਪਟਾਰਾ ਕਰੋ। ਤੇ ਜਦੋਂ ਅਸੀਂ ਸਿੱਧੀ ਦਖਲਅੰਦਾਜ਼ੀ ਕਰਾਂਗੇ ਤੇ ਫਿਰ ਨੈਚੁਰਲੀ ਆ ਆਹਮੋ ਸਾਹਮਣੇ ਧੋਵਾਂਗੇ। ਤੁਹਾਨੂੰ ਪਤਾ ਹੋਏਗਾ ਗਿਆਨੀ ਜੋਗਿੰਦਰ ਸਿੰਘ ਵਦਾਤੀ ਨੇ ਕੰਮ ਕੀਤਾ ਸੀ ਵੀ ਤਖਤਾਂ ਦੇ ਜਥੇਦਾਰ ਬੁਲਾਉਣੇ ਸ਼ੁਰੂ ਕਰਤੇ ਸੀ ਮੀਟਿੰਗ ਦੇ ਵਿੱਚ।
ਹੂੰ।
ਹਜੂਰ ਸਾਹਿਬ ਦਾ ਜਥੇਦਾਰ ਨਹੀਂ ਆ ਸਕਦਾ ਕਿਉਂਕਿ ਉਹ ਤਖਤ ਨਹੀਂ ਛੱਡ ਸਕਦਾ। ਉਹ ਆਪਣਾ ਕੋਈ ਮੀਤ ਜਥੇਦਾਰ, ਕੋਈ ਹੈੱਡ ਗ੍ਰੰਥੀ ਜਾਂ ਕੋਈ ਭੇਜ ਦਿੰਦੇ ਸੀਗੇ, ਪੰਜ ਪੂਰੇ ਹੋ ਜਾਂਦੇ ਸੀਗੇ। ਲੇਕਿਨ ਉਹਨਾਂ ਨੇ ਉਦੋਂ ਇਹਨਾਂ ਨੂੰ ਇੱਕ ਅੱਖੋਂ ਪਰਖੇ ਕਰਤਾ ਤੇ ਠੋਕ ਕੇ ਕਹਿਤਾ, ਚਿੱਠੀ ਕਰਤੀ ਵੀ ਅੱਜ ਤੋਂ ਬਾਅਦ ਤੁਹਾਡੀ ਮੀਟਿੰਗ 'ਚ ਅਸੀਂ ਹਾਜ਼ਰ ਨਹੀਂ ਹੋਵਾਂਗੇ। ਜਿਹੜੀ ਸੌਦਾ ਸਾਹਿਬ ਦੀ ਮਾਫੀ 'ਚ ਸਾਈਨ ਕਰਾਇਆ ਗਿਆ ਸੀ, ਉਹਨਾਂ ਉਦੋਂ ਹੀ ਕਹਿਤਾ ਸੀ ਅਸੀਂ ਬਿਲਕੁਲ ਨਹੀਂ ਹਾਜ਼ਰ, ਬਿਲਕੁਲ ਸਹਿਮਤ ਨਹੀਂ। ਪਟਨਾ ਸਾਹਿਬ ਨਾਲ ਸਿੰਘ ਹਮੇਸ਼ਾ ਫਸਦੇ ਰਹੇ ਨੇ। ਇਹ ਦੋਵਾਂ ਕਮੇਟੀਆਂ ਦੇ ਉੱਤੇ, ਪਟਨਾ ਸਾਹਿਬ ਤੇ ਹਜੂਰ ਸਾਹਿਬ ਦੇ ਉੱਤੇ ਅੱਜ ਬੀਜੇਪੀ ਦਾ ਪੂਰਾ ਪ੍ਰਭਾਵ ਆ ਤੇ ਬੀਜੇਪੀ ਨਾਲ ਸੁਖਬੀਰ ਸਿੰਘ ਬਾਦਲ ਦੀ ਬਣਦੀ ਨਹੀਂ ਤੇ ਮੋਰਚਾ ਲਾਉਣ ਜੋਗੇ ਅਸੀਂ ਹੈਗੇ ਨਹੀਂ। ਮਹਾਰਾਸ਼ਟਰ ਦੇ ਵਿੱਚ ਜਿਸ ਤਰੀਕੇ ਨਾਲ ਸਾਡੇ ਨੁਮਾਇੰਦੇ ਪਾਸੇ ਕਰਕੇ ਤੇ ਸਰਕਾਰ ਨੇ ਆਪਣੇ ਨੁਮਾਇੰਦੇ ਕਈ ਗੈਰ ਸਿੱਖ ਵੀ ਪਾ ਲਏ ਉਹਦੇ ਚ, ਇਹੀ ਚੀਜ਼ ਉਹ ਅਕਾਲ ਤਖਤ ਤੇ ਚਾਹੁੰਦੇ ਨੇ ਸ਼੍ਰੋਮਣੀ ਕਮੇਟੀ 'ਚ। ਕੱਲ੍ਹ ਨੂੰ ਕਿਤੇ ਬਾਈ ਚਾਂਸ ਕਿਤੇ ਪੰਜਾਬ ਸਰਕਾਰ ਦੇ ਵਿੱਚ ਉਹ ਬਣ ਜਾਂਦੀ ਬੀਜੇਪੀ ਦੀ, ਤੇ ਇਹ ਪੱਕਾ ਵਾ ਵੀ ਸ਼੍ਰੋਮਣੀ ਕਮੇਟੀ 'ਚ ਸਹਿਜਧਾਰੀ ਨੂੰ ਵੋਟ ਦਾ ਅਧਿਕਾਰ ਵੀ ਮਿਲੇਗਾ ਤੇ ਸ਼੍ਰੋਮਣੀ ਕਮੇਟੀ 'ਚ ਬਕਾਇਦਾ ਤੌਰ ਤੇ ਗੈਰ ਸਿੱਖ ਮੈਂਬਰ ਬਣਨਗੇ। ਇਸ ਕਰਕੇ ਉੱਥੇ ਪ੍ਰਭਾਵ ਹੋਣ ਕਰਕੇ ਜਦੋਂ ਉੱਥੇ ਖਬਰ ਪੁੱਜੀ ਵੀ ਉਹ ਕਮੇਟੀ ਨੂੰ ਤਲਬ ਕਰ ਲਿਆ ਜੀ ਜਥੇਦਾਰ ਨੇ, giani kuldeep singh gargaj ਨੇ, ਉਹਨਾਂ ਨੇ ਫਿਰ ਮਾਨਤਾ ਮੰਗ ਲਈ ਵੀ ਅਸੀਂ ਤੁਹਾਨੂੰ ਤਨਖਾਹੀਆ ਕਰਾਰ ਦਿੰਦੇ, ਤੁਸੀਂ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰ ਰਹੇ ਹੋ, ਤੁਹਾਡੇ ਕੋਲ ਤਾਂ ਅਧਿਕਾਰ ਹੀ ਨਹੀਂ।
ਸਾਡੀ ਇੱਕ ਪਰੰਪਰਾ ਵਾ, ਜਿੰਨਾ ਚਿਰ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਨਵੇਂ ਜਥੇਦਾਰ ਨਿਯੁਕਤ ਕੀਤੇ ਨੂੰ ਸਰੋਪਾ ਨਹੀਂ ਦਿੰਦਾ, ਓਨਾ ਚਿਰ ਉਹਨੂੰ ਮਾਨਤਾ ਨਹੀਂ ਮਿਲਦੀ। ਤੇ ਭਾਈ ਗੜਗੱਜ ਨੂੰ ਅੱਜ ਤੱਕ ਸਰੋਪਾ ਜਿਹੜਾ ਵਾ ਹੈੱਡ ਗ੍ਰੰਥੀ ਨੇ ਨਹੀਂ ਦਿੱਤਾ। ਉਹਨਾਂ ਨੇ ਕਹਿਤਾ ਤੁਸੀਂ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਦੇ ਹੋ, ਅਸੀਂ ਤੁਹਾਨੂੰ ਤਨਖਾਹੀਆ ਕਰਾਰ ਦਿੰਦੇ ਹਾਂ। ਬਾਬਾ ਟੇਕ ਸਿੰਘ ਧਨੌਲਾ ਤੇ kuldeep singh gargaj ਇਹ ਨਵੀਂ ਪਸੂੜੀ 'ਚ ਫਸ ਗਏ। ਤੇ ਨਾਲ ਜਿਹੜੇ ਉਹ ਪੰਜ ਪਿਆਰੇ ਉੱਥੇ ਬੈਠੇ ਨੇ, ਭਾਈ ਬਲਦੇਵ ਸਿੰਘ, ਭਾਈ ਗੁਰਦਿਆਲ ਸਿੰਘ, ਭਾਈ ਦਲੀਪ ਸਿੰਘ ਤੇ ਦੋ ਹੋਰ, ਉਹਨਾਂ ਬਹਾ ਕੇ ਕਹਿ ਦਿੱਤਾ ਵੀ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਨਾਲ ਇੰਟਰਫੀਅਰ ਕਰ ਰਿਹਾ, ਇਹ ਦਸ ਦਿਨਾਂ ਦੇ ਵਿੱਚ ਵਿੱਚ ਬਕਾਇਦਾ ਤੌਰ ਤੇ ਜਾਤੀ ਤੌਰ ਤੇ ਪੇਸ਼ ਹੋ ਕੇ ਤਖਤ ਸ੍ਰੀ ਪਟਨਾ ਸਾਹਿਬ ਤੇ ਆਪਣਾ ਜਿਹੜਾ ਸੀ ਉਹ ਜਵਾਬ ਦੇਵੇ। ਜੇ ਨਹੀਂ ਆਉਂਦਾ ਤੇ ਫਿਰ ਮਰਿਆਦਾ ਅਨੁਸਾਰ ਕਾਰਵਾਈ ਕੀਤੀ ਜਾਊਗੀ। ਮਤਲਬ ਪੰਜ ਸੌ ਛੇਕਿਆ ਵੀ ਜਾ ਸਕਦਾ, ਤਨਖਾਹੀਆ ਵੀ ਕਰਾ ਦਿੱਤਾ ਜਾ ਸਕਦਾ।
ਇਹ ਤੇ ਫਿਰ ਪੱਟੀ ਸਾਹਿਬ, ਇਹ ਤੇ ਫਿਰ ਵੱਡੀ ਗੱਲ ਹੋ ਗਈ ਬਹੁਤ ਜ਼ਿਆਦਾ ਜੇ ਇਦਾਂ ਦਾ ਕੋਈ ਫੈਸਲਾ ਆ ਗਿਆ ਤੇ।
ਆ ਗਿਆ ਜੀ, ਉਹ ਤੁਹਾਡੇ ਸਾਹਮਣੇ ਆ। ਮਤਲਬ ਪੰਥ ਪੂਰੀ ਤਰ੍ਹਾਂ ਉਲਝ ਚੁੱਕਾ ਵਾ। ਤੇ ਮੈਂ ਇਹ ਵੀ ਦੱਸ ਦਿਆਂ, ਪਟਨਾ ਸਾਹਿਬ ਕਮੇਟੀ ਦੇ ਸਿੰਘ ਫਸਦੇ ਰਹੇ ਨੇ ਤੇ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਨੇ ਇੱਕ ਵਾਰੀ jathedar ਅਕਾਲ ਤਖਤ ਨੂੰ ਜਿਹੜਾ ਸੀ ਉਹ ਤਨਖਾਹੀਆ ਕਰਾਰ ਦਿੱਤਾ ਸੀ। ਮੁੜ ਕੇ ਇੱਥੇ ਅਕਾਲ ਤਖਤ ਤੇ ਮੀਟਿੰਗ ਸੀ, ਉਹ ਮੀਟਿੰਗ 'ਚ ਭਾਗ ਲੈਣ ਵਾਸਤੇ ਉਹਨੂੰ ਗੇਟ ਨਹੀਂ ਲੱਗਣ ਦਿੱਤਾ ਸਕੱਤਰੇਤ ਦਾ, ਬਾਹਰ ਬਾਹਰ ਮੋੜਤਾ ਸੀਗਾ। ਫਿਰ ਸੁਖਬੀਰ ਸਿੰਘ ਬਾਦਲ ਦੀ ਦਖਲ ਅੰਦਾਜ਼ੀ ਦਾ ਸਮਝੌਤਾ ਹੋਇਆ ਤੇ ਅਗਲੀ ਮੀਟਿੰਗ 'ਚੋਂ ਆਇਆ। ਜਦੋਂ ਅਗਲੀ ਮੀਟਿੰਗ ਦੇ ਵਿੱਚ ਆ ਗਿਆ ਤੇ ਫਿਰ ਬਕਾਇਦਾ ਤੌਰ ਤੇ ਉਹ ਮੀਟਿੰਗ ਦੇ ਵਿੱਚ ਆਉਣ ਤੋਂ ਬਾਅਦ ਉਹਨੂੰ ਪੁੱਛਿਆ ਗਿਆ ਵੀ ਉਹ ਜਿਹੜੇ ਤੁਸੀਂ ਤਨਖਾਹੀਆ ਕਰਾਰ ਦਿੱਤੇ ਸੀ ਉਹਦਾ ਕੀ ਕੀਤਾ ਜੀ? ਉਦੋਂ ਹੀ ਮਸਲਾ ਹੱਲ ਹੋ ਗਿਆ ਸੀ ਜੀ, ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ। ਇਸ ਕਰਕੇ ਤਖਤ ਸ੍ਰੀ ਪਟਨਾ ਸਾਹਿਬ ਦਾ ਪਹਿਲਾਂ ਵੀ ਸਿੰਘ ਫਸਦੇ ਰਹੇ ਤੇ ਸਮਝੌਤੇ ਵੀ ਹੁੰਦੇ ਰਹੇ ਨੇ ਜੀ।
ਪਰ ਪੱਟੀ ਸਾਹਿਬ, ਸਵਾਲ ਇਹ ਆ ਭਈ ਜਦੋਂ ਅੱਜ ਇਹ ਸਭ ਕੁਝ ਹੋ ਰਿਹਾ ਸੀਗਾ ਤਾਂ ਉਸ ਵਕਤ jathedar kuldeep singh gargaj, ਉਹਨਾਂ ਦੇ ਨਾਲ ਟੇਕ ਸਿੰਘ ਧਨੌਲਾ, ਉਹਨਾਂ ਦੇ ਨਾਲ ਸਿੰਘ ਸਾਹਿਬਾਨ ਜਿਹੜੇ ਹੋਰ ਬੈਠੇ, ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਸੀਗਾ ਵੀ ਸਾਡਾ ਅਧਿਕਾਰ ਖੇਤਰ ਕੀ ਆ, ਅਸੀਂ ਕਿਸੇ ਨੂੰ ਤਲਬ ਕਰ ਸਕਦੇ ਹਾਂ, ਨਹੀਂ ਕਰ ਸਕਦੇ ਹਾਂ, ਕਿਉਂਕਿ ਇਸ ਵਕਤ ਦੁਨੀਆ ਨੇ ਜਿੱਥੇ ਜਲੌ ਦੇਖਿਆ ਸੀਗਾ ਦੋ ਦਸੰਬਰ ਵਾਲੇ ਦਿਨ, ਇਹ ਤਾਂ ਇੱਕ ਹਿਸਾਬ ਦੀ ਤੋਏ ਤੋਏ ਕਰਾਉਣ ਵਾਲੀ ਗੱਲ ਹੋ ਗਈ ਵੀ ਇਹ ਤਾਂ ਆਪਸ 'ਚ ਹੀ ਫਸ ਗਏ।
ਮੈਂ ਪਹਿਲਾਂ ਕਹਿ ਵੀ ਇਹਨਾਂ ਦੇ ਗਲੇ ਦੀ ਹੱਡੀ ਬਣ ਗਈ ਅੱਜ ਦੀ ਕਾਰਵਾਈ। ਅੱਜ ਜੇ ਕਿਤੇ ਰਣਜੀਤ ਸਿੰਘ ਗੌਰੇ ਮਸਕੀਨ ਦਾ ਇਹ ਮਸਲਾ ਨਾ ਛੇੜਦੇ ਤੇ ਸ਼ਾਇਦ ਇੱਥੋਂ ਤੱਕ ਗੱਲ ਨਾ ਜਾਂਦੀ।
ਉਹਦਾ ਮਸਲਾ ਛੇੜਨ ਦੇ ਉੱਤੇ ਜਿਹੜਾ ਸੀ ਗੜਬੜ ਹੋਈ, ਬਾਕੀ ਕਿਤੇ ਕਿਸੇ ਨੂੰ ਇਤਰਾਜ਼ ਕੋਈ ਨਹੀਂ ਹੈਗਾ। ਫਿਰ ਉਹਨਾਂ ਜੇ ਦੋਵਾਂ ਤਨਖਾਹੀਆ ਕਰਾਰ ਦਿੱਤਾ ਤੇ ਟੇਕ ਸਿੰਘ ਧਨੌਲੇ ਨੂੰ ਤੇ ਕੁਲਵੰਤ ਸਿੰਘ ਕੁਲਦੀਪ ਸਿੰਘ ਗੜਗੱਜ ਨੂੰ ਕੀਤਾ, ਬਾਕੀ ਨੂੰ ਕੁਝ ਨਹੀਂ ਕਿਹਾ।
ਹੂੰ
ਬਾਕੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਜਿਹੜੇ ਜੋਗਿੰਦਰ ਸਿੰਘ ਹੋਰੀ, ਗਿਆਨੀ ਜੋਗਿੰਦਰ ਸਿੰਘ, ਦਰਬਾਰ ਸਾਹਿਬ ਦੇ ਗ੍ਰੰਥੀ ਗਿਆਨੀ ਰਾਜਦੀਪ ਸਿੰਘ ਤੇ ਇੱਕ ਗੁਰਬਖਸ਼ੀਸ਼ ਸਿੰਘ, ਪੰਜ ਪਿਆਰੇ ਅਕਾਲ ਤਖਤ ਦੇ, ਉਹ ਸ਼ਾਮਲ ਸੀਗੇ ਜੀ।
ਤੋ ਪੱਟੀ ਸਾਹਿਬ, ਇਹ ਵੈਸੇ ਤੁਸੀਂ ਦੇਖੋ, ਇੱਕ ਪਾਸੇ ਸੁਖਬੀਰ ਬਾਦਲ ਕਹਿ ਰਹੇ ਸੀਗੇ ਇੰਨੀ ਗੱਲ, ਆਪਣਾ ਜਿਹੜਾ ਉਹਨਾਂ ਦਾ ਵੀਡੀਓ ਉਹਨਾਂ ਨੇ ਪਾਇਆ ਫੇਸਬੁੱਕ ਤੇ ਵੀ ਮਨਪ੍ਰੀਤ ਇਆਲੀ ਜਿਹੜੇ ਆ ਇਹ ਅਕਾਲੀ ਦਲ ਦੀ ਭਰਤੀ ਨਹੀਂ ਕਰ ਸਕਦੇ, ਇਹਨਾਂ ਨੇ ਗੱਦਾਰੀ ਕੀਤੀ ਹੈ। ਦੂਸਰੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਸਾਡੇ ਤਖਤਾਂ ਦੇ ਉੱਤੇ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਉੱਤੇ ਕਬਜ਼ਾ ਹੋ ਗਿਆ। ਕਿਹਦਾ ਕਬਜ਼ਾ ਹੋ ਗਿਆ, ਨਾਂ ਨਹੀਂ ਲਿਆ। ਤੇ ਨਾਲ ਹੀ ਇਹ ਖਬਰ ਸਾਹਮਣੇ ਆ ਜਾਂਦੀ ਹੈ ਵੀ ਏਦਾਂ ਭਾਣਾ ਵਾਪਰ ਗਿਆ ਜੀ, jathedar kuldeep singh gargaj ਵੀ ਤਨਖਾਹੀਆ ਕਰਾਰ ਤੇ ਟੇਕ ਸਿੰਘ ਧਨੌਲਾ ਵੀ ਕਰਾਰ, ਤੇ ਨਾਲ ਸੁਖਬੀਰ ਬਾਦਲ ਜਿਹੜੇ ਆ ਇਹ ਤਲਬ ਕਰ ਲਏ ਗਏ ਆ। ਤੇ ਸੁਖਬੀਰ ਬਾਦਲ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਮਨਪ੍ਰੀਤ ਇਆਲੀ ਮੁੜ ਕੇ ਕਦੀ ਵੀ ਕਹਿੰਦੇ ਅਕਾਲੀ ਦਲ ਦੇ ਜਿਹੜੇ ਆ ਉਹ ਮੈਂਬਰ ਨਹੀਂ ਬਣ ਸਕਦੇ, ਤੇ ਮਨਪ੍ਰੀਤ ਇਆਲੀ ਤੇ ਭਰਤੀ ਅਕਾਲੀ ਦਲ ਦੀ ਕਰਦੇ ਪਏ।
ਵੇਖੋ, ਜਿਹੜੀ ਮਨਪ੍ਰੀਤ ਇਆਲੀ ਦੀ ਗੱਲ ਕੀਤੀ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਵੀ ਇਹ ਪਾਰਟੀ ਦੇ ਗੱਦਾਰ ਨੇ,
ਹੂੰ
ਪਾਰਟੀ ਦਾ ਗੱਦਾਰ ਹੋਵੇ ਜਾਂ ਨਾ ਹੋਵੇ ਉਹ ਅਲੱਗ ਗੱਲ ਆ। ਜੇ ਅੱਜ ਉਹ ਭਰਤੀ ਕਰ ਰਹੇ ਹੋ ਤੇ ਅਕਾਲ ਤਖਤ ਦੇ ਆਦੇਸ਼ਾਂ ਤੇ ਕਰ ਰਹੇ।
ਬਿਲਕੁਲ, ਗੱਲ ਸਵਾਲ ਤੇ ਇਹੀ ਹੈ ਵੀ ਉਹ ਤੇ ਅਕਾਲ ਤਖਤ ਦੇ ਆਦੇਸ਼ ਤੇ ਕਰ ਰਹੇ ਆ।
ਇਹ ਇਹ ਕੱਲੀ ਗੱਦਾਰੀ ਦਾ ਖਿਤਾਬ ਇਹਨਾਂ ਨੇ ਜਿਹੜਾ ਸੀ ਕੱਲਾ ਮਨਪ੍ਰੀਤ ਇਆਲੀ ਨੂੰ ਨਹੀਂ, ਉਹ jathedar ਅਕਾਲ ਤਖਤ ਨੂੰ ਦਿੱਤਾ ਵਾ, ਉਹਨੂੰ ਬਰਾਬਰ ਤੇ ਕਹਿ ਦਿੱਤਾ ਇਹਨਾਂ ਗੱਦਾਰ ਅਸਿੱਧੇ ਰੂਪ ਦੇ ਵਿੱਚ। ਇਸ ਕਰਕੇ ਮਨਪ੍ਰੀਤ ਇਆਲੀ ਨੇ ਕਦੀ ਵੀ ਨਹੀਂ ਕਿਹਾ ਸੁਖਬੀਰ ਸਿੰਘ ਬਾਦਲ ਨਾਲ ਮੇਰੇ ਕੋਈ ਜਿਹੜੇ ਕੋਈ ਵਖਰੇਵੇਂ ਹੈਗੇ ਆ। ਇੱਕੋ ਹੀ ਗੱਲ ਕਹਿੰਦੇ, ਨਾ ਮੇਰੀ ਜਾਤੀ, ਨਾ ਸਿਆਸੀ, ਨਾ ਅਖਲਾਕੀ, ਸਿਰਫ ਸਿਧਾਂਤਕ ਲੜਾਈ ਮੇਰੀ ਸੁਖਬੀਰ ਸਿੰਘ ਬਾਦਲ ਨਾਲ। ਜਿਹੜੀ ਅਸੀਂ ਕਹਿੰਦੇ ਝੁੰਦਾ ਕਮੇਟੀ ਸੁਖਬੀਰ ਸਿੰਘ ਬਾਦਲ ਨੇ ਬਣਾਈ ਸੀ, ਨੂੰ ਲਾਗੂ ਕਰ ਦਿਓ, ਅਸੀਂ ਦੂਜੀ ਗੱਲ ਨਹੀਂ ਕਰਦੇ। ਇਸ ਕਰਕੇ
ਪਰ ਪੱਟੀ ਸਾਹਿਬ, ਹੁਣ ਤੁਸੀਂ ਜਿੱਦਾਂ ਇੱਕ ਇੱਕ ਛੋਟਾ ਜਿਹਾ ਸਵਾਲ ਲੈ ਲਓ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦੋਵਾਂ ਤਖਤ ਸਾਹਿਬਾਨਾਂ ਦੇ ਉੱਤੇ ਭਾਜਪਾ ਦੀ ਪੂਰੀ ਇੰਟਰਫੇਰੈਂਸ ਹੈਗੀ ਆ, ਤੇ ਇਹ ਫਿਰ ਮਾਮਲਾ ਹੋਰ ਵੀ ਵੱਧ ਸਕਦਾ। ਹਾਲਾਂਕਿ ਤੁਸੀਂ ਇਹ ਗੱਲ ਦੱਸੀ ਆ ਵੀ ਪਹਿਲਾਂ ਵੀ ਟਕਰਾਅ ਦੀ ਸਥਿਤੀ ਬਣਦੀ ਰਹੀ ਆ, ਫਿਰ ਇਹ ਮਾਮਲਾ ਹੋਰ ਵੱਧ ਜਾਊਗਾ।
ਬਿਲਕੁਲ ਵੱਧ ਸਕਦਾ, ਬਿਲਕੁਲ ਵੱਧ ਸਕਦਾ। ਔਰ ਉਹਨਾਂ ਨੇ ਕਹਿ ਦਿੱਤਾ ਆਪਣੀ ਲੈਟਰ ਦੇ ਵਿੱਚ, ਅੱਜ ਤੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ ਦੇ ਵਿੱਚ ਕਿਸੇ ਵੀ ਤਖਤ ਦਾ jathedar ਇੰਟਰਫੀਅਰ ਨਹੀਂ ਕਰੇਗਾ।
ਇਹ ਤੇ ਫਿਰ ਅੱਡ ਹੋਣ ਵਾਲੀ ਗੱਲ ਵੀ ਹੋਈ।
ਤੇ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਜਦੋਂ ਗਿਆਨੀ ਇਕਬਾਲ ਸਿੰਘ ਸੀ, ਉਹਨਾਂ ਨੇ ਇਹ ਵੀ ਮਤਾ ਪਾਸ ਕੀਤਾ ਸੀ ਉੱਥੇ ਵੀ ਅਕਾਲ ਤਖਤ ਨਾਲੋਂ ਤਖਤ ਸ੍ਰੀ ਪਟਨਾ ਸਾਹਿਬ ਸੁਪਰੀਮ।
ਜਿਹੜਾ ਤਖਤ ਦਾ jathedar ਇਹਨੂੰ ਤਲਬ ਨਹੀਂ ਕੀਤਾ ਜਾ ਸਕਦਾ ਪਟਨਾ ਸਾਹਿਬ ਨੂੰ, ਅਕਾਲ ਤਖਤ ਨੂੰ ਤਲਬ ਕਰ ਸਕਦਾ। ਇੱਥੋਂ ਤੱਕ ਗੱਲ ਕਹੀ ਸੀ, ਇਹ ਮਤਾ ਪਾਸ ਕੀਤਾ ਸੀ ਉਹਨਾਂ ਆਪਣੇ ਪੰਜਾਂ ਦੇ ਵਿੱਚ। ਲੇਕਿਨ ਉਹ ਮੁੜ ਕੇ ਘੱਟੇ ਕੋਟੇ ਰੁੱਲ ਜਾਂਦੇ। ਕਿਉਂ? ਜਦੋਂ ਕਬਜ਼ਾ ਜਿਹੜਾ ਬਕਾਇਦਾ ਤੌਰ ਤੇ ਅਕਾਲ ਤਖਤ ਤੋਂ ਹੀ ਬਾਦਲ ਦਲ ਦਾ ਸੀ ਤੇ ਉੱਥੇ ਅਵਤਾਰ ਸਿੰਘ ਹਿੱਤ ਪ੍ਰਧਾਨ ਬਣ ਗਿਆ ਸੀ, ਪਹਿਲਾਂ ਮੱਕੜ ਵੀ ਰਿਹਾ, ਫਿਰ ਗੋਬਿੰਦ ਸਿੰਘ ਲੌਂਗੋਵਾਲ ਵੀ ਰਿਹਾ। ਜਦੋਂ ਘਰ ਦੀ ਗੱਡੀ ਤੇ ਗੰਢਾ ਹੋ ਗਾੜੋ, ਜੋ ਮਰਜ਼ੀ ਕਰੀ ਜਾਓ ਤੁਸੀਂ। ਜੀ
ਜੀ ਚਲੋ ਦੇਖਦੇ ਹਾਂ ਭੱਟੀ ਸਾਹਿਬ ਕੀ ਬਣਦਾ, ਪਰ ਸਥਿਤੀ ਜਿਹੜੀ ਆ ਖਾਸ ਤੌਰ ਤੇ ਪੰਥਕ ਸਿਆਸਤ ਦੇ ਵਿੱਚ, ਅਕਾਲੀ ਸਿਆਸਤ ਦੇ ਵਿੱਚ ਜਿਹੜੀ ਆ, ਇਹਦੇ ਵਾਸਤੇ ਆਪਾਂ ਰੌਚਕ ਸ਼ਬਦ ਨਹੀਂ ਵਰਤ ਸਕਦੇ। ਇਹਦੇ ਵਾਸਤੇ ਸ਼ਬਦ ਇਹ ਆ ਵੀ ਇਹ ਭੰਬਲ ਭੂਸੇ 'ਚ ਪੈ ਗਿਆ ਕੰਮ, ਇਹ ਕੰਮ ਉਲਝ ਗਿਆ ਵਾ ਬੇਸਿਕਲੀ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ, ਹਾਂ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਬਣਦਾ।
ਬਿਲਕੁਲ ਜੀ ਗੱਲ, ਬਿਲਕੁਲ ਉਲਝ ਗਿਆ, ਬਿਲਕੁਲ।
ਧੰਨਵਾਦ ਭੱਟੀ ਸਾਹਿਬ, ਤੁਸੀਂ ਆਪਣਾ ਦੁਬਾਰਾ ਤੋਂ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
Okay okay.